ਤਨੂਲੀ ਆਂਦਾ ਫਾਤੀ ਨੂੰ ਚੌਕ ਖਿਚਾ ਦੇ ਡੱਲਾ ਚੌਕ ਜੇ ਤੁ ਚਮੇ ਦਾ ਪੁੱਤ ਚੱਟਾ ਦੀ ਚਮੇ ਦਾ ਪੁੱਤ ਮੇਰਾ ਪੁੱਤ ਪੀਰ ਚਮੇ ਜਿੱਤ ਗਿਆ ਓ ਮੇਰਾ ਪੁੱਤ ਜੇ ਮਰ ਜਾਵੇ ਮੇਰਾ ਪੁੱਤ ਬਾਈ ਥੋੜੀ ਬੁੱਧ ਮੇਰਾ ਮੁੰਡਾ ਭਰਤੀ ਹੋਦਾ ਬਗਵਾਤ ਮਾਰ ਨੂ ਮੇਰਾ ਪੁੱਤ ਨੂੰ ਮੇਰਾ ਪੁੱਤ ਜਿੱਤਿਆ ਨਾ ਰੋਇਆ ਜਿੱਤਿਆ ਸਤ ਗੁਰੂ ਨੂੰ ਵੰਡਾ ਦੇ ਬੰਦੇ ਡਾਂਗ ਵਰਗਾ ਮੇਰਾ ਪੋਤਾ ਮੈਨੂੰ ਪਤਾ ਨਹੀਂ ਖਬਰ ਪੀਦਾ ਆ ਦੇਖੋ ਇਹ ਕਿਦਾਂ ਬਣਾ ਬਾਥਰ ਕਰ ਦਿਓ ਆ ਬਾਬਾ ਬਾਈ ਗੱਲ ਸੁਣ ਲੈ ਤੈਨੂੰ ਬਣਾਇਆ ਜਹਾਜ ਚ ਤੈਨੂੰ ਬਣਾਇਆ ਕਾਂਗਰਸ ਤੈਨੂੰ ਫੀਪਨ ਕਿੱਦਾਂ ਬਣਾਇਆ ਠੀਕ ਨਹੀਂ ਭਗਵਾਨ ਤਮਾਨ ਦੀ ਸਰਕਾਰ ਨਹੀਂ ਵਾਲੀ ਚੀਜ਼ ਦੀ ਨੰਬਰ 1 ਪਹਿਲਾ ਸੋਣਾ ਬਾਜੀ ਮੈਨੂੰ ਕੋਈ ਮਤ ਬਲੀ ਚਿੱਟਾ ਕਹਿੰਦੇ ਪਹਿਲਾਂ ਵਿਕਦਾ ਹੁਣ ਕਹਿੰਦੇ ਚਿੱਟਾ ਨਹੀਂ ਵਿਕਦਾ ਚਿੱਟੇ ਦੇ ਦੋ ਚੁੰਮੜਾ ਮੇਰਾ ਮਾਰਿਆ ਚਿੱਟਾ ਭਲਕੇ ਸਾਡੇ ਮੁੰਡੇ ਸਰੀਆ ਮੁੰਡੇ ਦੀ ਖਾਲ ਦੇ ਬਰਾਬਰ ਦਾ ਰਿਸਪਤ ਪੂਰੀ ਖਾਂਦਾ ਚੌਂਕੀ ਚ ਸੌਣ ਸੰਗ ਤਾਂ ਪਹਿਲਾਂ ਮੁਰਸੀ ਦਾ ਰੋਪੜ ਦਾ ਠੀਕ ਹੈ ਨਾ ਜ਼ਿੰਮੇਦਾਰ ਜਾਣਦੇ ਆ ਉਹਦਾ ਚਿਹਰਾ ਨ ਕਰ ਦਿੰਦੇ ਆ ਇੱਕ ਮਿੰਟ ਮੇਰੇ ਚੁੱਪ ਨਾ ਕਰਿਓ ਬੋਲਿਓ ਤੁਸੀਂ ਸਾਰੇ ਬੱਚ ਬੋਲਿਓ ਤੁਸੀਂ ਇੱਕ ਕੱਚਾ ਪਾ ਕੇ ਜ਼ਿੰਮੇਦਾਰ ਨੂੰ ਤੁਸੀਂ ਉਦੋਂ ਆ ਕੇ ਬੋਤਾ ਕਿ ਜਿੰਦਾਰੇ ਖੇਦੂ ਚੱਲਿਆ ਇੱਕ ਗੱਡੀ ਦੇ ਵਿੱਚ ਲਾ ਕੇ ਤੁਸੀਂ ਆਰਮੀ ਦੀ ਫਰਾਂ ਦੀ ਟੈਗ ਲਾ ਕੇ ਉਹ ਚਿੱਟਾ ਵੇਚਣਾ ਸ਼ੁਰਿਆ ਇਹ ਕਿਹੜੀ ਗੱਲ ਦਾ ਕਾਨੂੰਨ ਆ ਭਾਈ ਭਗਵਾਨ ਤਾਂ ਕਹਿੰਦਾ ਮੈਂ 10 ਲੱਖ ਦਾ ਬੀਮਾ ਦੇ ਰਿਆ ਉਹਨੂੰ ਐ ਇਦਾਂ ਕਰ ਰਿਹਾ ਮੈਂ ਐ ਕਰ ਦੂੰਗਾ ਮੈਂ ਮਹਿਲਾ ਨੂੰ ਐ ਕਰ ਦੂੰਗਾ ਮੇਰਾ ਪੁੱਤ ਮਰਵਾਤਾ ਇੱਕ ਦੇ ਦਾ ਸ਼ਵਾਈ ਖਾਕੀ ਮੈਂ ਜੁੱਤੀਆਂ 'ਚ ਮੇਰੇ ਕੰਡੇ ਲੱਗੇ ਮੈਂ ਇੱਕ ਟਰੱਕ ਡਰਾਈਵਰ ਦਾ ਮੇਰੀ ਫੋਟੋ ਪਈਆ ਦਿਲ ਦੀ ਮੈਂ ਇੱਕ ਪੁੱਛਾ ਆਪਣਾ ਖਾਕੀ ਪਰਦੀ ਪਾ ਕੇ ਤੁਰਿਆ ਬੜ ਦੇਖੇਗਾ ਨਾ ਇੱਕ ਖਾਕੀ ਪਰਦੀ ਵਾਲੀ ਖਰੀਦੀ ਤੁਸੀਂ ਸੀਐਮ ਬੜ ਕੇ ਨਵੇਂ ਨਵੇਂ ਆਂਦੇ ਆ ਤੁਹਾਨੂੰ ਮੈਂ ਕਹਿੰਦਾ ਭਗਵਾਨ ਜੀ ਨੇ ਕਿਹਾ ਚੱਕਿਆ ਕਿਹਾ ਖਾਤਾ ਉਹਨੇ ਕਹਿੰਦਾ ਮੈਂ ਕੁਝ ਨਹੀਂ ਖਾਂਦਾ ਉਹ ਸਭ ਤੋਂ ਪਾਪੀ ਬੰਦਾ ਚਿੱਟਾ ਕਿੱਥੋਂ ਨਬੰਦ ਰਿਹਾ ਕਹਿੰਦਾ ਮੈਂ ਚਿੱਟਾ ਇੱਕ ਮਰ ਜਵਾਂਗਾ ਮੈਂ ਚਿੱਟਾ ਕਿਆਉਦਾ ਵੀ ਨਹੀਂ ਗਿਆ ਸਰਾਂ ਉਂਦਰ ਮਿਲਦਾ ਤੱਕਿਆ ਉਂਦਰ ਮਿਲਦਾ ਆ ਮੇਰੇ ਪੈਰ ਦੇ ਬੱਚਾ ਮੁੰਡਾ ਮੇਰਾ ਬਾਟਰ ਦੇ ਖੋਦਾ ਚਿੱਟਾ ਮੇਰੇ ਪੈਰ ਦੇ ਵਗਿਆ ਪਹੋਂਦ ਵਰਕਾ ਕੀ ਆ ਪਾਂਟਾ ਹੋ ਮੈਨੂੰ ਗੱਲ ਕਰੰਦੇ ਕੋਈ ਨਾ ਸਾਡਲ ਬਸ ਮੈਂ ਇਹ ਕਰਦਾ ਮੈਂ ਕਿਹੜਾ ਮਸਤਾ ਕੋਨੇ ਗੱਲਾਂ ਸੁਣੋ ਸਾਡ ਗੱਲਾਂ ਸੁਣੋ ਮੰਨ ਕੇ ਸੁਣ ਲੋ